ਦੋਆਂ ਤੋਂ ਕਿਉਂ ਡਰਦੇ ਆ? ਅਸੀਂ ਕਹਿੰਦੇ ਆ ਜੇ ਤੁਸੀਂ ਅਸੈਂਬਲੀ ਦੇ ਵਿੱਚ ਬਹਿਸ ਨਹੀਂ ਕਰ ਸਕਦੇ, ਇੱਥੇ ਆ ਕੇ ਬਹਿਸ ਕਰੋ, ਤੁਹਾਡੀ ਹਾਜ਼ਰੀ ਦੇ ਵਿੱਚ ਬਹਿਸ ਕਰਨ। ਇਹ ਲੋਕਾਂ ਦੀ ਬਿਲਡਿੰਗ ਆ, ਲੋਕਾਂ ਦੇ ਨੁਮਾਇੰਦੇ ਇੱਥੇ ਆ ਕੇ ਲੋਕਾਂ ਦੀ ਆਵਾਜ਼ ਬਣ ਕੇ ਬੋਲਦੇ ਆ। ਸੂਬੇ ਦੇ ਅੰਦਰੋਂ ਮਾਫੀਆ ਮੁਕਤੀ ਵਾਸਤੇ ਸੰਘਰਸ਼ ਕਰਦੇ ਆ, ਆਵਾਮ ਦੀਆਂ ਮੁਸ਼ਕਲਾਂ ਦੀਆਂ ਗੱਲਾਂ ਕਰਦੇ ਆ। ਇਹਨਾਂ ਨੂੰ ਉਹ ਚੰਗੀਆਂ ਨਹੀਂ ਲੱਗਦੀਆਂ। ਬੈਂਸ ਤੇ ਖੈਰਾ ਕੀ ਆ? ਸਾਡੇ ਮੋਢਿਆਂ ਤੇ ਕਿਹੜੀ ਕੋਈ ਰਫਲ ਵੀੜੀ ਹੋਈ ਹੈ? ਸਾਡੇ ਕੋਲੇ ਕੀ ਆ? ਕਿਉਂ ਡਰਦੇ ਆ? ਸਤੱਤਰ ਆ, ਮੁਕਾਬਲਾ ਕਰਨ, ਹੈਲਦੀ ਡਿਬੇਟ ਕਰਨ ਸਾਡੇ ਨਾਲ। ਮੈਂ ਕਹਿੰਦਾ ਅੰਦਰ ਨਹੀਂ ਕਰਨੀ, ਇੱਥੇ ਆ ਕੇ ਕਰਨ। ਕੈਪਟਨ ਆ ਜਾਏ, ਉਹਦੀ ਕੈਬਨਿਟ ਆ ਜਾਏ, ਆ ਕੇ ਸਾਡੇ ਨਾਲ ਡਿਬੇਟ ਕਰੇ ਤੁਹਾਡੀ ਹਾਜ਼ਰੀ ਦੇ ਵਿੱਚ। ਜੇ ਸਾਡੀ ਇੱਕ ਵੀ ਗੱਲ ਗਲਤ ਹੋਵੇ ਤੇ ਅਸੀਂ ਗੁਨਾਹਗਾਰ ਹੋਵਾਂਗੇ, ਸਜ਼ਾ ਭੁਗਤਣ ਲਈ ਤਿਆਰ।
ਸਾਨੂੰ ਦੁੱਖ ਅਫਸੋਸ ਇਸ ਗੱਲ ਦਾ ਕਿ ਜਦ ਸਪੀਕਰ ਹੀ ਬੇਈਮਾਨ ਹੋ ਗਿਆ, ਤਾਨਾਸ਼ਾਹ ਬਣ ਗਿਆ, ਕੈਪਟਨ ਅਮਰਿੰਦਰ ਸਿੰਘ ਤਾਨਾਸ਼ਾਹ ਬਣ ਗਏ। ਇਹਨਾਂ ਨੂੰ ਐਵੇਂ ਜ਼ਬਾਨੀ ਕਹਿ ਦਿੱਤਾ ਕਿ ਅੱਜ ਇਹਨਾਂ ਨੂੰ ਬਿਲਡਿੰਗ 'ਚ ਵੀ ਨਹੀਂ ਵੜਨ ਦੇਣਾ। ਇਹਨਾਂ ਨੂੰ ਹੁਣ ਸਾਡਾ ਬਿਲਡਿੰਗ ਦੇ ਵਿੱਚ ਵੀ ਜਾਣਾ ਇਤਰਾਜ਼ਯੋਗ ਲੱਗਦਾ ਵਾ। ਬਿਲਡਿੰਗ ਨਾ ਤਾਂ ਸਪੀਕਰ ਦੀ ਪਰਸਨਲ ਜਾਇਦਾਦ ਆ, ਨਾ ਕੈਪਟਨ ਅਮਰਿੰਦਰ ਸਿੰਘ ਦੀ ਬਿਲਡਿੰਗ ਆ। ਇਹ ਬਿਲਡਿੰਗ ਹੈਗੀ ਪੌਣੇ ਤਿੰਨ ਕਰੋੜ ਲੋਕਾਂ ਦੇ ਮੁੱਦੇ ਉਠਾਉਣ ਵਾਸਤੇ।
ਅੱਜ ਪੰਜਾਬ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਹੈ, ਉਹ ਨੰਗਾ ਹੋ ਗਿਆ। ਅੱਜ ਸਪੀਕਰ, ਸਾਨੂੰ ਪਹਿਲਾਂ ਮਾੜਾ ਮੋਟਾ ਸ਼ੱਕ ਸੀਗਾ, ਪਰ ਅੱਜ ਪੱਕੀ ਮੋਹਰ ਲੱਗੀ ਕਿ ਜਿਹੜਾ ਸਪੀਕਰ ਹੈ ਉਹ ਸਦਨ ਦਾ ਨਹੀਂ ਹੈਗਾ, ਉਹ ਸਰਕਾਰ ਦਾ ਅੰਨ੍ਹਾ ਤੇ ਬੋਲਾ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੱਗਾਂ ਤੋਂ, ਲੱਤਾਂ ਤੋਂ ਬੁਰੀ ਤਰ੍ਹਾਂ ਜਿਹੜਾ ਮੇਰੇ ਕੇਸਾਂ ਤੋਂ ਜਿਹੜਾ ਉਹ ਜਿਹੜਾ ਪਕੜ ਕੇ ਜਿਹੜਾ ਉਹ ਬਾਹਰ ਕੀਤਾ ਗਿਆ, ਪੱਗਾਂ ਰੋਲੀਆਂ ਗਈਆਂ, ਮੈਂ ਅੰਮ੍ਰਿਤਧਾਰੀ ਸਿੱਖਾਂ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਔਰ ਸਾਡੀ ਲੇਡੀਜ਼ ਜਿਹੜੇ ਵਿਧਾਇਕ ਨੇ ਉਹਨਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ। ਪਰ ਇਹ ਬਹੁਤ ਇਸ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਉੱਥੇ ਮੌਜੂਦ ਨੇ, ਉਹ ਕੁਰਸੀ ਆਪਣੀ ਸੀਟ ਤੇ ਬੈਠੇ ਨੇ, ਉਹਨਾਂ ਵੱਲੋਂ ਕੋਈ ਜਿਹੜੀ ਇਹਦੇ ਤੇ ਪ੍ਰਤੀਕਿਰਿਆ ਜ਼ਾਹਿਰ ਨਹੀਂ ਕੀਤੀ ਗਈ।
ਸਿੱਖੀ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਸਿੱਖੀ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ।
ਇਹ ਬਹੁਤ ਹੀ ਸਰਾਸਰ ਧੱਕਾ। ਇਹਦੇ ਦੋ ਕਾਰਨ ਆ। ਇੱਕ ਤਾਂ ਉਹਨਾਂ ਨੇ ਕੱਲ ਸਪੀਕਰ ਦੇ ਜਵਾਈ ਦੇ ਖਿਲਾਫ ਲੈਂਡ ਮਾਫੀਆ ਦੇ ਜੋ ਡਾਕੂਮੈਂਟ ਪੇਸ਼ ਕੀਤੇ ਆ ਕਿ ਲੈਂਡ ਮਾਫੀਆ ਸਾਰਾ ਉਹ ਰਨ ਕਰ ਰਿਹਾ ਸਪੀਕਰ ਆਪਣੇ ਜਵਾਈ ਦੇ ਰਾਹੀਂ। ਦੂਜਾ ਕਾਰਨ ਕਿ ਕੱਲ ਬਜਟ ਦੇ ਅਸੀਂ ਧੱਜੀਆਂ ਉਡਾ ਕੇ ਦੱਸਿਆ ਕਿ ਕਿਵੇਂ ਨਾਕਾਮ ਬਜਟ ਆ, ਉਸ ਕਰਕੇ ਅੱਜ ਸਾਡੇ ਹੋਰ ਮੈਂਬਰਾਂ ਨੇ ਬੋਲਣਾ ਸੀ, ਸੰਧੂ ਸਾਹਿਬ ਨੇ ਬੋਲਣਾ ਸੀ, ਦੂਜਿਆਂ ਨੇ ਬੋਲਣਾ ਸੀ, ਰਹਿੰਦੀ ਖੁੰਦੀ ਕਸਰ ਜੋ ਬਜਟ ਦੇ ਬਾਰੇ ਕੱਢਣੀ ਸੀ, ਤਾਂ ਕਰਕੇ ਇਹਨਾਂ ਨੇ ਸਾਜ਼ਿਸ਼ ਬਣਾਈ।
ਸਟਰੋਂਗਲੀ ਕੰਡੈਮ ਕਰਦਾ ਸਪੀਕਰ ਦੇ ਰੋਲ ਨੂੰ। ਨੀਚੇ ਕਰੋ ਆਪਣਾ। ਆਪੋਜੀਸ਼ਨ ਦਾ ਰਾਈਟ ਹੈ ਆਪਣੇ ਇਸ਼ੂਜ਼ ਰੇਜ਼ ਕਰਨਾ। ਇਹਦਾ ਮਤਲਬ ਨਹੀਂ ਕਿ ਸਪੀਕਰ ਆਪਣੀ ਫੋਰਸ ਨੂੰ ਯੂਜ਼ ਕਰਕੇ ਐਮ ਐਮਐਲਏ ਦੀ ਪੱਗਾਂ ਲਾਹੁਣ ਤੇ ਲੇਡੀਜ਼ ਦੀਆਂ ਚੁੰਨੀਆਂ ਲਾਹੁਣ ਤੇ ਉਹਨਾਂ ਨੂੰ ਮਿਸਹੈਂਡਲ ਕਰੇ। ਇਹ ਤੋਂ ਮਾੜਾ ਸਪੀਕਰ ਅੱਜ ਕੱਲ੍ਹ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਹੈ। ਆ ਸਪੀਕਰ ਨਹੀਂ ਹੈ, ਆ ਕਾਂਗਰਸ ਦਾ ਮਾਊਥ ਪੀਸ ਹੈ। ਤੇ ਇਸ ਕਰਕੇ ਅਸੀਂ ਸਟਰੋਂਗਲੀ ਇਹਨੂੰ ਕੰਡੈਮ ਕਰਦੇ ਹਾਂ ਤੇ ਹੁਣ ਇਸ ਸੈਸ਼ਨ 'ਚ ਆ ਕੇ ਇਸ਼ੂ ਵੀ ਰੇਜ਼ ਕਰਾਂਗੇ।